ਕਸਟਮਰ ਲੋ ਇਥੋਂ ਪਿਛਲੇ 2023 ਦੇ ਵਿੱਚ ਗਈ ਆ 2 ਤਰੀਕ ਨੂੰ ਉੱਥੇ ਪਹੁੰਚੀ ਆ ਅਸੀਂ ਤੇ ਉਹ ਹੀ ਬੱਚਿਆਂ ਨੂੰ ਬੱਚਿਆਂ ਬਾਰੇ ਚੋਚੀ ਦਾ ਚਲੋ ਬੱਚੇ ਗਾਹ ਬਦਨ ਜਾ ਕਿਦਾਂ ਕਰਨ ਪੈਸੇ ਪੈਸੇ ਚੱਕ ਚੁੱਕ ਝਗਾ ਕੇ ਘੱਲੇ ਆ ਕੰਮ ਮਿਲਿਆ ਨਹੀਂ ਪਹਿਲਾਂ 8-9 ਮਹੀਨੇ ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ ਥੋੜਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ ਇੰਨਾ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਐਕਸੀਡੈਂਟ ਹੀ ਹੋਇਆ ਅਸੀਂ ਕਿਹੜਾ ਉੱਥੇ ਵੇਖਿਆ ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ ਹੁਣ ਕੀ ਕਰ ਸਕਦੇ ਆ ਅਸੀਂ ਜਿੰਦਾ ਵੀ ਆ ਡੈੱਡ ਬੋਡੀ ਦੇ ਲਿਉਣ ਦੇ ਵਿੱਚ ਆਪ ਦੀ ਕੁਝ ਕਿਸੇ ਨੇ ਮਦਦ ਕੀਤੀ ਸੀ ਨਹੀਂ ਕੋਈ ਮਦਦ ਨਹੀਂ ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ ਅਸੀਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ ਸਾਡੀ ਇਨਾ ਪਰਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆਹੀ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ ਹੋਏ ਇੱਕ ਸਾਲ ਹੈ ਇੱਕ ਸਾਲ ਹੋਇਆ ਇੱਕ ਨੂੰ ਇਧਰ ਉਹ ਗਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਕਸ਼ੇ ਦੀ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ ਕੰਮ ਕੇ ਕੰਮ ਕਰਕੇ ਜੋ ਸਟਡੀ ਵੇਚਦੀ ਨਹੀਂ ਟੱਡੀ ਵੇਚ ਤੇ ਗਏਗੇ ਸਰਕਾਰਾਂ ਨੇ ਕੋਈ ਸੁੱਤੀਆਂ ਸਰਪੀਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨ ਗਿਆ ਸਰਕਾਰਾਂ ਤੇ ਬੰਦੇ ਨੂੰ ਹੁਣ ਜੋ ਵੀ ਆਪ ਕਰਨਾ ਪੈਦਾ ਅਰ ਕੀ ਕਰੇ ਇਹਦਾ ਕੀ ਕਰ ਸਕਦੇ ਚਲੋ ਆਪਣੇ ਪੈਰਾ ਦੇ ਸਟੈਂਡ ਹੋ ਜੇਗਾ ਪਾਰਾ ਇਸ ਤਰ੍ਹਾਂ ਦੇਖ ਕੇ ਇਹ ਆ ਹੁਣ ਇਹ ਇੰਨਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ ਧੋਖਾ ਕੀਤਾ ਸਾਰਿਆਂ ਨੂੰ ਪਤਾ ਹੀ ਨਹੀਂ ਇਹ ਕੰਮ ਦਾ ਹੈ ਤੇ ਬੜੇ ਚਾਵਾਂ ਨਾਲ ਕੱਲੀ ਆਜ ਪਹਿਲੋ ਮੈਂ ਚਾਹੁੰਦਾ ਵੀ ਨਾ ਜਾਵੇ ਇੱਥੇ ਪੜ੍ਹ ਲਿਖ ਕੇ ਤੇ ਕੰਮ ਕਰੇ ਨਹੀਂ ਡੈਡੀ ਜਾਣਾ ਹੀ ਜਾਣਾ ਜਾ ਲਈ ਜਾਣਾ ਖੜੇ ਪੈ ਗਏ ਬੱਚੇ ਇੱਕ ਦੂਜੇ ਹਲ ਬੇਕੇ ਹੁਣ ਪਤਾ ਥੋੜੀ ਪਿਆਨੇ ਬੰਦ ਹੋ ਗਿਆ ਇਹਣਾ ਪੇਟੀ 'ਚ ਮਾਂ ਬਾਪ ਤੇ ਕਰਦੇ ਹੀ ਆ ਬੱਚਾ ਵਾਸਤੇ ਤੁਸੀਂ ਮੈਨੂੰ ਕੀ ਕਹਿਣਾ ਚਾਹੋ ਉਹ ਨਾਂਵਾਰੇ ਉਹ ਹੀ ਕਾਪਾ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਘੱਲੋ ਆਪਣੇ ਬੱਚੇ ਜੀ ਦੇ ਦੋ ਚਾਰ ਆ ਇੱਕ ਅੱਧਾ ਘੱਲੋ ਨਾ ਘੱਲੋ ਸਾਰਿਆਂ ਨੂੰ ਉਹ ਹੜਾਈ 'ਚ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ ਦੋ ਗੁੱਡੀਆਂ ਇੱਕ ਵੱਡੀ ਆ ਇਹਦੀ ਕਿਸਮਤ ਹੀ ਇਦਾਂ ਹੀ ਕੀ ਕਰ ਸਕਦੇ ਆ ਠੀਕ ਗੁੱਡੀ ਸੀ ਇਹ ਨਹੀਂ ਇਹ ਛੋਟੀ ਗੁੱਡੀ ਹੀ ਛੋਟੀ ਗੁੱਡੀ ਆ ਵੱਡੀ ਗੁੱਡੀ ਨੂੰ ਪਹਿਲੋ ਘੱਲਣਾ ਸੀ ਉਹਦੇ ਕੋ ਨਹੀਂ ਆਏ ਨੰਬਰ ਨੰਬਰ ਨਹੀਂ ਆਏ ਉਸ ਕੋ ਉਸ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਇਹਦਾ ਅੰਜਾਲੀ ਇੰਨਾ ਹੈਗਾ ਚੌਵਾਂ ਮਹੀਨੇ ਦੇ ਵਿੱਚ ਵਿੱਚ ਬਣ ਕੇ ਤੇ ਕਿਹੜੀ ਕੰਟਰੀ ਚ ਉਹ ਗਈ ਆ ਕਿਹੜੀ ਕੰਟਰੀ ਚ ਗਈ ਸੀ ਇਹ ਕੈਨੇਡਾ ਗਈ ਸੀ ਬੱਚੀ ਨਾਲ ਕੀ ਹੋਇਆ ਨਹੀਂ ਐਕਸੀਡੈਂਟ ਹੋਇਆ ਮੈਨੂੰ ਕੀ ਪਤਾ ਹੁੰਨਗਾਰੀ ਕੀ ਹੋਇਆ ਵਾ ਮੇਰੇ ਦਿਨ ਕੀ ਪਤਾ ਕੀ ਹੋਇਆ ਮੈਨੂੰ ਇਹੋ ਆਂਦੇ ਐਕਸੀਡੈਂਟ ਹੋਇਆ ਹੈ ਮੇਰੀ ਤੀਹ ਦਾ ਮੈਨੂੰ ਇਨਸਾਫ ਚਾਹੀਦਾ ਉਹ ਨਹੀਂ ਮੈਨੂੰ ਕੋਈ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਆਪਣੀ ਤੀਹ ਦੇ ਬੇਟੀ ਦੀ ਮਰਦਕ ਦੇ ਦਾ ਸੰਸਕਾਰ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਉਸਪਰ ਡੱਚੜਾ ਲੱਗਾ ਏ ਮ੍ਰਿਤਕ ਦੇਖਦਾ ਜਦੋਂ ਅਸੀਂ ਸਰੀਰ ਵੇਖਿਆ ਏ ਇਹ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉੱਥੋਂ ਬਾਹਰ ਨਿਕਲੀਆਂ ਵਾ ਕਿਹਾ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਵ ਮੰਨਦੇ ਉੱਤੇ ਬੀਤਣ ਦੀ ਆ ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀ ਜਾਣਦੇ ਆ ਚਲੋ ਬਾਕੀ ਰੱਬ ਦਾ ਭਾਣਾ ਵਾ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਆ ਦੇ ਮਾਵਾ ਕੌਮ ਸਰਗਰ ਬਾਣੀ ਦਾ ਭਾਣਾ ਜਿਹੜਾ ਵਾ ਤੁਮ ਮੰਨਣਾ ਪੈਣਾ ਵਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ சரி <laughs> அந்த సమనికర ਲੇ ਬਾਪਾ ਬਿਲ ਭੀ ਸ਼ਾਇਰ ਕਰਾਉਣੇ ਗੱਡੀ ਵਾਲੇ ਨੇ ਗੱਡੀ ਆਏ ਨੇ ਸ਼ਾਇਰ ਕਰਾਉਣੇ ਬਾਹਰ ਨੇ ਹੋਰ ਸੀਲਿੰਗ ਲੈਣੀ ਉਹਨਾਂ ਨਾਲ ਉੱਪਰ ਤੋਂ ਢੋਣੀ ਹੈ ਸਾਰੇ ਮਰੀ ਸਤ ਨਾਮੁ ਵਾਹਿਗੁਰੂ ਸਤ ਨਾਮੁ ਵਾਹਿਗੁਰੂ ਸਤ ਨਾਮੁ ਵਾਹਿਗੁਰੂ 谢谢 ਵੀਡੀਓ ਕਰਨੀ ਹੈ ਮੈਂ ਫੋਟੋ ਕੱਟ ਲੈ